ਅੱਜ ਕਿੰਨੇ ਲੋਕ ਨੇ ਜਿਹੜੇ ਪ੍ਰਭੂ ਦੇ ਕੋਲੋਂ ਸੰਦੀਪਕ ਜੀਵਨ ਹਾਸਿਲ ਕਰਨਾ ਚਾਹੁੰਦੇ ਨੇ? Thank you Jesus. ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ, ਕਿਉਂਕਿ ਅੱਜ ਇੱਕ ਸੱਚੀ ਆਪਣੇ ਹੱਸਦੇ ਚਿਹਰੇ ਰੱਖਿਆ ਕਰੋ। ਪ੍ਰਭੂ ਯਿਸੂ ਮਸੀਹ ਨੇ ਤੁਹਾਨੂੰ ਬਹੁਤ ਸਾਰੀਆਂ ਬਰਕਤਾਂ ਦਿੱਤੀਆਂ ਅਤੇ ਦਿੰਦੇ ਰਹਿਣਾ ਆ। ਹਾਲੇਲੂਇਆ। ਆਖਿਰ ਤੱਕ ਅਸੀਂ ਭਾਵੇਂ ਮਰ ਵੀ ਜਾਵੀਏ, ਅਗਰ ਅਸੀਂ ਜੀਵੀਏ ਵੀ ਔਰ ਮਰੀਏ ਵੀ, ਤਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹੋ ਕੇ। ਜੋ ਇਨਸਾਨ ਪ੍ਰਭੂ ਯਿਸੂ ਮਸੀਹ ਵਿੱਚ ਹੋ ਕੇ ਜਿਉਂਦਾ ਔਰ ਮਰਦਾ ਨਹੀਂ ਆ, ਉਹਦੇ ਕੋਲ ਸੰਦੀਪਕ ਜੀਵਨ ਨਹੀਂ, ਉਹਦੇ ਕੋਲ ਸਦਾ ਵਾਲਾ ਜੀਵਨ ਨਹੀਂ ਆ। ਜਿਹੜਾ ਉਹਦੇ ਵਿੱਚ ਹੋ ਕੇ ਮਰਦਾ ਆ, ਉਹਦੇ ਕੋਲ ਸਦਾ ਵਾਲਾ ਜੀਵਨ ਹੈ। ਉਹਨੂੰ ਉਹ ਮੁਕਟ ਪ੍ਰਭੂ ਯਿਸੂ ਮਸੀਹ ਪਹਿਨਾਵੇਗਾ ਜਿਹੜਾ ਪ੍ਰਭੂ ਨੇ ਉਹਦੇ ਲਈ ਠਹਿਰਾ ਕੇ ਰੱਖਿਆ ਹੋਵੇਗਾ। ਹਾਲੇਲੂਇਆ। ਕਹਿੰਦਾ, ਅੱਛਾ ਅਜਾਲੀ ਮੈਂ ਹਾਂ, ਅੱਛਾ ਅਜਾਲੀ ਭੇਡਾਂ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੰਦਾ ਆ। ਹਾਲੇਲੂਇਆ। ਸੋ ਲਾਸਟ ਬਾਬ ਅਸੀਂ ਵੇਖਾਂਗੇ ਪ੍ਰਕਾਸ਼ ਦੀ ਪੋਥੀ, ਉਸ ਦਾ ਤਿੰਨ ਅਧਿਆਏ ਵੀਹ ਆਇਤ ਵੇਖਾਂਗੇ। ਪ੍ਰਭੂ ਦਾ ਵਚਨ ਸਾਨੂੰ ਇੱਥੇ ਇੰਜ ਬਿਆਨ ਕਰਦਾ ਹੈ, ਕਹਿੰਦਾ, ਵੇਖ ਮੈਂ ਬੂਹੇ ਉੱਤੇ ਖਲੋਤਾ ਤੇ ਖੜਕਾਉਂਦਾ ਹਾਂ। ਕਹਿੰਦਾ, ਵੇਖ ਮੈਂ ਬੂਹੇ ਦੇ ਉੱਤੇ ਖਲੋਤਾ ਤੇ ਖੜਕਾਉਂਦਾ ਹਾਂ। ਕਹਿੰਦਾ, ਜੇ ਕੋਈ ਮੇਰੀ ਆਵਾਜ਼ ਸੁਣੇ ਅਤੇ ਬੂਹਾ ਖੋਲ ਦੇਵੇ। ਹੁਣ ਤੁਸੀਂ ਕਹੋਗੇ ਕਿ ਬੂਹੇ ਤਾਂ ਖੁੱਲੇ ਹੀ ਹੈ। ਦਿਲ ਦਾ ਬੂਹਾ ਖੋਲਣ ਦੀ ਕੋਸ਼ਿਸ਼ ਕਰਨੀ ਹੈ। ਜਿਹੜੇ ਦਿਲ ਦੇ ਵਿੱਚ ਅਸੀਂ ਸ਼ੈਤਾਨ ਨੂੰ ਜਗ੍ਹਾ ਦਿੱਤੀ ਹੈ, ਆਪਣੇ ਭੈਣ ਭਰਾਵਾਂ ਨੂੰ ਜਗ੍ਹਾ ਦਿੱਤੀ ਹੈ, ਆਪਣੇ ਦੋਸਤ ਮਿੱਤਰ ਯਾਰਾਂ ਰਿਸ਼ਤੇਦਾਰਾਂ ਨੂੰ ਜਗ੍ਹਾ ਦਿੱਤੀ ਹੈ, ਅੱਜ ਲੋੜ ਹੈ ਕਿ ਆਪਣੇ ਦਿਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਨੂੰ ਜਗ੍ਹਾ ਦੇਵੋ। ਹਾਲੇਲੂਇਆ। ਕਹਿੰਦਾ, ਵੇਖ ਮੈਂ ਬੂਹੇ ਉੱਤੇ ਖਲੋਤਾ ਹਾਂ ਅਤੇ ਖੜਕਾਉਂਦਾ ਹਾਂ, ਜੇ ਕੋਈ ਮੇਰੀ ਆਵਾਜ਼ ਸੁਣੇ ਅਤੇ ਬੂਹਾ ਖੋਲ ਦੇਵੇ ਤਾਂ ਮੈਂ ਉਹਦੇ ਕੋਲ ਅੰਦਰ ਆਵਾਂਗਾ ਅਤੇ ਉਹਦੇ ਨਾਲ ਪ੍ਰਸ਼ਾਦ ਛਕਾਂਗਾ ਅਤੇ ਉਹ ਮੇਰੇ ਨਾਲ ਛਕੇਗਾ। ਹਾਲੇਲੂਇਆ। ਹੁਣ ਇਹ ਤੋਂ ਸਾਬਿਤ ਹੁੰਦਾ ਕਿ ਸਾਡੇ ਪ੍ਰਭੂ ਵਰਗਾ ਕੋਈ ਨਹੀਂ ਆ। ਉਹ ਨਹੀਂ ਕਹਿੰਦਾ ਕਿ ਸਾਡੇ ਲਈ ਵੱਖਰਾ ਮੇਜ਼ ਲਗਾਇਆ ਜਾਵੇ। ਜਿੱਥੇ ਤੁਸੀਂ ਉੱਥੇ ਪ੍ਰਭੂ ਯਿਸੂ ਮਸੀਹ ਆ। ਕਹਿੰਦਾ, ਮੈਂ ਤੁਹਾਡੇ ਕੋਲ ਆਵਾਂਗਾ, ਮੈਂ ਤੁਹਾਡੇ ਅੰਦਰ ਆਵਾਂਗਾ, ਤੁਹਾਡੇ ਨਾਲ ਪ੍ਰਸ਼ਾਦ ਛਕਾਂਗਾ, ਤੁਹਾਡੇ ਨਾਲ ਮੈਂ ਖਾਣਾ ਖਾਵਾਂਗਾ। ਇਹਦੇ ਤੋਂ ਸਾਫ਼ ਇਹ ਸਾਬਿਤ ਹੋ ਰਿਹਾ ਹੈ ਕਿ ਸਾਡੇ ਪ੍ਰਭੂ ਵਰਗਾ ਕੋਈ ਹੋ ਹੀ ਨਹੀਂ ਸਕਦਾ। ਹਾਲੇਲੂਇਆ।
ਕਹਿੰਦਾ ਜਿਹੜਾ ਜਿੱਤਣ ਵਾਲਾ ਹੈ ਉਹਨੂੰ ਮੈਂ ਆਪਣੇ ਸਿੰਘਾਸਨ ਦੇ ਉੱਤੇ ਆਪਣੇ ਨਾਲ ਬਿਠਾਵਾਂਗਾ, ਜਿਸ ਪ੍ਰਕਾਰ ਕਹਿੰਦਾ ਮੈਂ ਵੀ ਜਿੱਤਿਆ ਅਤੇ ਆਪਣੇ ਪਿਤਾ ਦੇ ਨਾਲ ਉਹਦੇ ਸਿੰਘਾਸਨ ਉੱਤੇ ਬੈਠਾ। ਜਿਹਦੇ ਕੰਨ ਹਨ ਸੋ ਸੁਣੇ ਭਈ ਆਤਮਾ ਕਲੀਸਿਆ ਨੂੰ ਕੀ ਆਖਦਾ ਹੈ। ਆਮੇਨ। ਸੋ ਅੱਜ ਬਚਨ 'ਚ ਆਪਾਂ ਜਾਣ ਰਹੇ ਸੀਗੇ ਕਿ ਪ੍ਰਭੂ ਯਿਸੂ ਮਸੀਹ ਜੀ ਧਰਤੀ ਦੇ ਉੱਪਰ ਕਿਉਂ ਆਏ।
ਕਹਿਣਾ ਚਾਹੋਗੇ ਅੱਜ ਜੋ ਵੱਡਾ ਦਿਨ ਮਨਾਇਆ ਗਿਆ?
ਸਭ ਤੋਂ ਪਹਿਲਾਂ ਮੈਂ ਪ੍ਰਭੂ ਯਿਸੂ ਦਾ ਧੰਨਵਾਦੀ ਹਾਂ, ਜਿਸ ਨੇ ਨਵੀਂ ਜ਼ਿੰਦਗੀ ਤੇ ਨਵੇਂ ਸਾਹ ਬਖਸ਼ਿਆ। ਸਭ ਨੂੰ ਸਾਹ ਦੇਣ ਵਾਲਾ ਪਰਮੇਸ਼ਰ ਆ। ਦੇਖੋ, ਜਿਹੜਾ ਅੱਜ ਦਾ ਮਹੱਤਵਪੂਰਨ ਦਿਨ ਆ, ਪੂਰੇ ਵਰਲਡ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਬੜੇ ਧੂਮਧਾਮ ਦੇ ਨਾਲ। ਯਿਸੂ ਮਸੀਹ ਦਾ ਜਿਹੜਾ ਜੰਮ ਹਨਾ ਅਨੋਖਾ ਹੋਇਆ, ਮਰਨਾ ਵੀ ਅਨੋਖਾ, ਜੀ ਉੱਠਣਾ ਵੀ ਅਨੋਖਾ, ਤੇ ਹੁਣ ਸਵਰਗ ਤੋਂ ਆਉਣਾ ਉਦੋਂ ਵੀ ਅਨੋਖਾ ਲੱਗਦਾ। ਹਾਲੇਲੂਇਆ। ਸੋ ਉਹਦੀ ਗੱਲ ਅਲੱਗ ਆ। ਉਹਨੇ ਸਭ ਦੇ ਭਲੇ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਆ, ਸਭ ਦਾ ਭਲਾ ਮੰਗਿਆ, ਤੇ ਸਾਨੂੰ ਵੀ ਸਭ ਦੇ ਭਲੇ ਵਾਸਤੇ ਅਰਦਾਸ ਕਰਨੀ ਚਾਹੀਦੀ, ਦੁਆਵਾਂ ਕਰਨੀਆਂ ਚਾਹੀਦੀਆਂ ਨੇ। ਅਸੀਂ ਸਭ ਆਪੋ ਜਿਹੜੀ ਭੈਣ ਭਰਾ ਵਾਂ, ਕੋਈ ਦੂਜਾ ਲੋਕ ਹੈ ਹੀ ਨਹੀਂ ਆ। ਸਭ ਏਕਤਾ ਵਿੱਚ ਵੱਧ ਕੇ ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਸਾਨੂੰ ਰਹਿਣਾ ਚਾਹੀਦਾ। ਬਾਕੀ ਤੁਸੀਂ ਦੇਖ ਲਿਆ ਕਿੰਨਾ ਉਤਸ਼ਾਹ ਸਾਡੇ ਪਿੰਡ ਦੇ ਲੋਕਾਂ ਨੇ, ਸੱਜਣਾ ਮਿੱਤਰਾਂ ਨੇ ਬੜੇ ਜ਼ਿਆਦਾ ਹੀ ਖੁਸ਼ੀਆਂ ਦੇ ਨਾਲ ਇਸ ਦਿਨ ਨੂੰ ਵੇਖਣ ਆਏ ਤੁਹਾਡੇ ਸਾਹਮਣੇ। ਤੁਸੀਂ ਬੜੇ ਚਾਅ ਨਾਲ ਵੇਖਣ ਆਏ ਜੇ। ਮੈਂ ਤੁਹਾਡਾ ਵੀ ਬਹੁਤ ਬਹੁਤ ਰਿਣੀ ਆ ਤੇ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ। ਤੁਹਾਨੂੰ ਬਹੁਤ ਸਾਰੀਆਂ ਬਰਕਤਾਂ ਨਾਲ ਬਲੈਸ ਕਰੇ। ਪੂਰੇ ਵਰਲਡ ਦੇ ਸੇਵਕਾਂ ਸੰਤਾਂ ਨੂੰ, ਇਮਾਨਦਾਰਾਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਆਮੀਨ। ਰੱਬ ਸਭ ਨੂੰ ਬਰਕਤ ਦੇ। ਆਮੀਨ।